ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਜੇ ਕਰਿਆ ਹੋਇਆ ਤਾਂ ਆਪਦੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰੋ। ਜਿੱਥੇ ਤੱਕ ਵੀ ਅੱਜ ਚੈਨਲ ਆਇਆ ਜੀ, ਤੁਹਾਡੀ ਸਾਰਿਆਂ ਦੀ ਸਪੋਰਟ ਸਦਕਾ ਹੀ ਆਇਆ, ਤਾਂ ਅੱਗੇ ਵੀ ਆਪਦੀ ਸਪੋਰਟ ਜ਼ਰੂਰ ਬਣਾਈ ਰੱਖੋ। ਹਾਂਜੀ, ਅੱਜ ਆਪਾਂ ਬਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ ਮਾਰਨਿੰਗ ਤੋਂ। ਮਾਰਨਿੰਗ ਦਾ ਟਾਈਮ ਹੈਗਾ 7:30 ਵਜੇ ਦਾ। ਹਾਂਜੀ, 7:30 ਵਜੇ ਦਾ, ਕਿਉਂਕਿ ਅੱਜ ਆਪਾਂ ਜਾਣਾ ਹੈ ਜੀ ਮੋਟਰ 'ਤੇ। ਮੋਟਰ 'ਤੇ ਕੀ ਕਰਨ ਜਾਣਾ, ਇਹ ਅੱਗੇ ਵਲੋਗ ਦੇ ਵਿੱਚ ਬਣੇ ਰਹੋ ਅਤੇ ਨਾਲ ਹੀ ਨਾਲ ਦੇਖਿਓ ਵੀ ਕੀ ਕਰਨ ਜਾਂਦੇ ਹਾਂ। ਜਿਹਨੂੰ ਖੂਹ 'ਤੇ ਕਹਿੰਦੇ ਨੇ, ਮਤਲਬ ਜਿਵੇਂ ਖੇਤਾਂ ਵਾਲੀ ਮੋਟਰ, ਉਹਦੇ 'ਤੇ ਜਾਣਾ ਹੈ ਆਪਾਂ। ਸਾਰੇ ਪਰਿਵਾਰ ਨੇ ਇਕੱਠਾ ਹੋ ਕੇ, ਜਿਵੇਂ ਉੱਧਰ ਤਾਇਆ ਜੀ ਉਹਨਾਂ ਦੇ ਵੀ ਸਾਰੇ, ਮਤਲਬ ਸਾਰੇ ਘਰਾਂ ਨੇ ਇਕੱਠੇ ਹੋ ਕੇ ਜਾਣਾ ਹੈ। ਬਸ ਉਹਦੇ ਕਰਕੇ ਮੈਂ ਝਾੜੂ ਪੋਚੇ ਦਾ ਕੰਮ ਕਰ ਲਿਆ ਸੀਗਾ, ਵਿਹੜਾ ਵੀ ਸੁੰਬਰ ਲਿਆ ਸੀ, ਝਾੜੂ ਪੋਚਾ ਜਿਹੜਾ ਕਰਨਾ ਸੀ ਉਹ ਵੀ ਕਰਕੇ ਮੇਰੇ ਸਾਰੇ ਕੰਮ ਹੋਏ ਸੀ। ਰੋਟੀ ਬਣਾਉਣੀ ਸੀ ਮੈਂ ਉਸ ਤੋਂ ਪਹਿਲਾਂ ਬਸ ਫਤਿਹ ਨਹਾ ਕੇ ਆ ਗਿਆ ਸੀ, ਕਹਿੰਦਾ ਮੰਮਾ ਮੇਰਾ ਸਿਰ ਵਾਹ ਦਿਓ ਜਦ ਨੂੰ। ਬਸ ਮੈਂ ਇੱਥੇ ਇੱਧਰ ਲੱਗੀ ਸੀ ਜੂੜਾ ਕਰਨ, ਵੀ ਫਿਰ ਰੋਟੀ ਬਣਾ ਲੂੰਗੀ। ਰੋਟੀ ਬਣਾ ਕੇ ਬਸ ਜਦੇ ਨਾਲ ਦੀ ਨਾਲ ਖਾ ਲਾਂਗੇ। ਖਾ ਕੇ ਫਿਰ ਹੁੰਦੇ ਹਾਂ ਜੀ ਨਹਾ ਕੇ ਤਿਆਰ ਮੋਟਰ 'ਤੇ ਲਈ। ਵੀ ਅਜਿਹਾ ਕੀ ਕੰਮ ਆ ਜਿਹੜੀ ਸਾਰੀ ਫੈਮਿਲੀ ਨੇ ਜਾਣਾ ਹੈ ਮੋਟਰ 'ਤੇ, ਉਹ ਵੀ ਨਹਾ ਧੋ ਕੇ ਤਿਆਰ ਹੋ ਕੇ ਜਾਣਾ ਹੈ। ਅਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਅਜਿਹਾ ਕੀ ਕਰਨ ਚੱਲੇ ਹਾਂ। ਬਸ ਜੀ ਫਤਿਹ ਦਾ ਜੂੜਾ ਕਰਕੇ ਫਿਰ ਲੱਗਦੇ ਹਾਂ ਰੋਟੀ ਬਣਾਉਣ। ਜਿਹੜੇ ਕੰਮ ਕਾਰ ਕਰਨ ਵਾਲੇ ਨੇ ਉਹ ਕਰ ਲਏ ਸੀ, ਅਤੇ ਅੱਜ ਫਿਰ ਮੈਂ ਉਹਦਾ ਕੱਪੜਿਆਂ ਦਾ ਛੱਡ ਲਿਆ ਸੀ, ਕਿਉਂਕਿ ਕੱਪੜੇ ਨਹੀਂ ਸੀ ਧੋਤੇ। ਕੁਛ ਇਹ ਸੀਗਾ ਵੀ ਮੰਗਲਵਾਰ ਨੂੰ ਘੱਟ ਧੋਂਦੇ ਹਾਂ, ਜਿਵੇਂ ਮੰਮੀ ਪਹਿਲਾਂ ਛੱਡ ਦਿੰਦੇ ਨਹੀਂ ਛੱਡ ਦਿੰਦੇ ਸੀ, ਵੀ ਹੁਣ ਵੀ ਫਿਰ ਤਾਂ ਕਰਕੇ ਮੈਨੂੰ ਇਹ ਹੋ ਜਾਂਦਾ ਵੀ ਚੱਲ ਮੰਮੀ ਛੱਡ ਦਿੰਦੇ ਆ ਨਾ ਮੰਗਲਵਾਰ, ਵੀ ਰਹਿਣ ਦਿੰਦੇ ਹਾਂ। ਕੁਛ ਅੱਜ ਜਿਵੇਂ ਉੱਥੇ ਮੱਥਾ ਟੇਕਣ ਉਹ ਜਾਣਾ ਸੀਗਾ ਆਪਾਂ ਮੋਟਰ 'ਤੇ, ਵੀ ਤਾਂ ਕਰਕੇ ਨਹੀਂ ਸੀ ਧੋਤੇ, ਵੀ ਧੋਣੇ ਨਹੀਂ ਸੀ ਅੱਜ। ਬਸ ਮੈਂ ਇੱਥੇ ਲੱਗੀ ਸੀਗੀ ਫੁਲਕੇ ਬਣਾਉਣ, ਅਤੇ ਨਾਲ ਮੈਨੂੰ ਇਹ ਸੀਗਾ ਦਾਲ ਸਬਜ਼ੀ ਅੱਜ ਕੋਈ ਆਪਣੇ ਮਾਰਨਿੰਗ ਟਾਈਮ ਹੈ ਨਹੀਂ ਸੀ, ਤਾਂ ਕਰਕੇ ਫਿਰ ਨਾਲ ਕੁੱਟ ਲਈ ਸੀ ਪੁਦੀਨੇ ਦੀ ਚਟਣੀ। ਚਟਣੀ ਕੁੱਟ ਕੇ ਨਾਲ ਫਿਰ ਮੈਨੂੰ ਇਹ ਸੀ, ਪਹਿਲਾਂ ਤਾਂ ਇਹ ਹੋ ਜਾਂਦਾ ਵੀ ਚਲੋ ਕਈ ਵਾਰੀ ਤਾਂ ਪਰੌਂਠੇ, ਪਰ ਅੱਜ ਪਰੌਂਠਿਆਂ ਲਈ ਇੰਨਾ ਟਾਈਮ ਹੈ ਨਹੀਂ ਸੀ ਵੀ ਪਰੌਂਠੇ ਬਣਾ ਸਕਾਂ, ਤਾਂ ਕਰਕੇ ਬਸ ਫੁਲਕੇ ਹੀ ਬਣਾ ਲਏ ਸੀ। ਚਟਣੀ ਕੁੱਟ ਕੇ ਮੈਂ ਰੱਖ ਲਈ ਸੀ। ਇਹ ਸੀਗਾ ਵੀ ਨਾਲ ਦੀ ਨਾਲ ਚੱਲ ਹੈ ਨਾ ਆਪਦੀ ਖਾ ਕੇ ਛੇਤੀ ਛੇਤੀ ਵਿਹਲੇ ਹੋ ਜਾਣਗੇ ਜਿਹੜਾ ਜਿਹੜਾ। ਫਿਰ ਮੈਨੂੰ ਕੁਛ ਇਹ ਸੀਗਾ ਵੀ ਚੱਲ ਜਿਵੇਂ ਉਹ ਹੋਊਗਾ ਵੀ ਕਿਚਨ ਦਾ ਜਿਹੜਾ ਰਹਿ ਜੂਗਾ ਭਾਂਡਿਆਂ ਦੀ ਸਾਫ਼ ਸਫਾਈ ਵੀ ਉਹ ਹੋ ਜਾਵੇ, ਵੀ ਫਿਰ ਆ ਕੇ ਕੋਈ ਕੰਮ ਨਹੀਂ ਹੁੰਦਾ, ਕਿਉਂਕਿ ਉੱਥੇ ਸਾਨੂੰ ਕਈ ਘੰਟੇ ਲੱਗ ਜਾਣੇ ਨੇ ਜੀ ਮੋਟਰ 'ਤੇ। ਤਾਂ ਕਰਕੇ ਸੀ ਬਸ ਕਾਹਲੀ ਵੀ ਛੇਤੀ ਛੇਤੀ ਜਿਹੜੇ ਕੰਮ ਕਰਨੇ ਨੇ ਉਹ ਹੋ ਜਾਣ। ਬਸ ਜੀ ਇੱਥੇ ਆਪਾਂ ਪਹੁੰਚ ਗਏ ਮੋਟਰ 'ਤੇ, ਕਿਉਂਕਿ ਆਪਾਂ ਆਏ ਸੀਗੇ ਜਿਵੇਂ ਅੱਗੇ ਅਸੀਂ ਆਉਂਦੇ ਹੁੰਦੇ ਸੀਗੇ ਜਦੋਂ ਛੋਟੇ ਹੁੰਦੇ ਸੀ ਨਾ, ਇਹ ਰੇਹੜੇ 'ਤੇ ਬੈਠ ਕੇ ਉੱਦਾਂ ਆਉਂਦੇ ਸੀਗੇ। ਹੁਣ ਤਾਂ ਚਲੋ ਇਹ ਹੋ ਜਾਂਦਾ ਵੀ ਹਰ ਕੋਈ ਆਪਦੇ ਆਪਦੇ ਸਾਧਨ 'ਤੇ ਆ ਜਾਂਦਾ ਹੁੰਦਾ। ਅੱਜ ਇੱਥੇ ਲਾਉਣੀ ਸੀ ਆਪਾਂ ਮੋਟਰ 'ਤੇ ਮੰਨੀ, ਉਹਦੀ ਲੱਗੇ ਸੀ ਤਿਆਰੀ ਕਰਨ। ਭਾਬੀ ਜੀ ਲੱਗੇ ਸੀਗੇ ਅੱਗ ਬਾਲਣ ਅਤੇ ਦੂਜੇ ਇਹ ਭੈਣ ਔਰ ਭਾਬੀ ਲੱਗੇ ਸੀਗੇ ਮੰਨੀ ਦਾ ਆਟਾ ਗੁੰਨਣ। ਬਸ ਮੈਂ ਤਾਂ ਜੀ ਥੋੜ੍ਹੀ ਜਿਹੀ ਹੈਲਪ ਕਰਨ ਲੱਗੀ ਸੀ, ਕਿਉਂਕਿ ਇਹ ਹੋ ਜਾਂਦਾ ਵੀ ਜਿਹੜਾ ਆਪਣਾ ਗੁੜ ਭਿਉਂਤਾ ਹੋਇਆ ਸੀਗਾ ਉਹ ਪੁਣਦੇ ਸੀਗੇ ਅਤੇ ਨਾਲ ਮੈਂ ਬਸ ਮਿੱਠੇ ਆਟੇ ਤੋਂ ਇਹ ਸੀਗਾ ਵੀ ਮੱਖੀਆਂ ਉਡਾ ਰਹੀ ਸੀ, ਹੋਰ ਮੇਰਾ ਕੋਈ ਕੰਮ ਨਹੀਂ ਸੀ। ਪਰ ਸਾਨੂੰ ਬਹੁਤ ਮਜ਼ਾ ਆਉਂਦਾ ਹੁੰਦਾ ਸੀਗਾ ਜਦੋਂ ਅਸੀਂ ਬਚਪਨ 'ਚ ਵੀ ਜਾਂਦੇ ਸੀ, ਕਿਉਂਕਿ ਸਾਡੀ ਮੋਟਰ ਕਾਫੀ ਦੂਰ ਆ ਜਿਹੜੀ, ਤਾਂ ਕਰਕੇ ਅਸੀਂ ਜਿਵੇਂ ਕੋਈ ਸਬਜ਼ੀ ਗਰਮੀ ਵਾਲੀ ਹੋ ਜਾਂਦੀ ਹੈ ਜਾਂ ਸਰਦੀਆਂ 'ਚ ਸਾਗ ਹੋ ਜਾਂਦਾ ਹੈ ਨਾ, ਉਹ ਡੈਡੀ ਉਹਨਾਂ ਦਾ ਸ਼ੁਰੂ ਤੋਂ ਹੀ ਮਤਲਬ ਸੁਭਾਅ ਜਿਹਾ ਬਣਿਆ ਹੋਇਆ ਨਾ, ਉਹ ਤੋੜ ਕੇ ਘਰ ਹੀ ਲੈ ਆਉਂਦੇ ਹੁੰਦੇ ਸੀ। ਹੁਣ ਵੀ ਜਿਵੇਂ ਕੋਈ ਸਬਜ਼ੀ ਭਾਜੀ ਜਾਂ ਕੁਛ ਵੀ ਲੱਗਦੀ ਹੈ ਨਾ, ਉਹ ਘਰ ਲੈ ਆਉਂਦੇ ਹੁੰਦੇ ਨੇ ਤੋੜ ਕੇ, ਵੀ ਇੰਨਾ ਕਦੇ ਮੋਟਰ 'ਤੇ ਗਏ ਨਹੀਂ ਹੈਗੇ, ਕੁਝ ਦੂਰ ਕਰਕੇ ਵੀ ਇੰਨਾ ਜਾ ਵੀ ਨਹੀਂ ਹੁੰਦਾ ਹੈਗਾ। ਪਰ ਸਾਡਾ ਸਾਲ ਦੇ ਵਿੱਚ ਇੱਕ ਗੇੜਾ ਇਹ ਜ਼ਰੂਰ ਹੁੰਦਾ ਸੀਗਾ ਵੀ ਜਦੋਂ ਮੰਨੀ ਲੱਗਦੀ ਹੈ ਨਾ, ਇਹ ਸਾਡੇ ਸ਼ੁਰੂ ਤੋਂ ਹੀ ਜਿਵੇਂ ਪਹਿਲਾਂ ਦਾਦੀ ਲਾਉਂਦੇ, ਫਿਰ ਮੰਮੀ ਉਹਨਾਂ ਉੱਦਾਂ ਹੀ ਲਾਉਣ ਲੱਗ ਗਏ ਹੈ ਨਾ। ਹੁਣ ਭਾਬੀ ਹੁਣੀ ਵੀ ਚਲੋ ਚਲੇ ਜਾਂਦੇ ਨੇ, ਮੰਮੀ ਤਾਂ ਬਿਮਾਰ ਕਰਕੇ ਗਏ ਨਹੀਂ ਸੀਗੇ। ਅਤੇ ਇੱਕ ਤਾਈ ਜੀ ਤੋਂ ਥੋੜ੍ਹਾ ਜਿਹਾ ਘੱਟ ਹੁੰਦਾ ਉਹ ਵੀ ਘੱਟ ਜਾਂਦੇ ਨੇ ਜੀ, ਅਤੇ ਇੱਕ ਤਾਈ ਜੀ ਗਏ ਸੀਗੇ। ਸਾਡੇ ਜੀ ਇਹ ਲੱਗਦੀ ਆ ਮਤਲਬ ਇੱਥੇ ਮੋਟਰ 'ਤੇ ਮੰਨੀ, ਜਿਵੇਂ ਆਪਾਂ ਕੋਈ ਚੀਜ਼ ਕਹਿ ਦਿੰਦੇ ਹਾਂ ਵੀ ਆਹ ਚੀਜ਼ ਆਪਣੇ ਹੁੰਦੀ ਆ ਹੈ ਨਾ, ਆਪਣੇ ਪੱਕੀ ਕਰਨੀ ਪੈਂਦੀ ਆ ਹੈ ਨਾ, ਉੱਦਾਂ ਸਾਡੇ ਲੱਗਦੀ ਆ ਮੋਟਰ 'ਤੇ ਹੀ ਲਗਾਉਣੀ ਪੈਂਦੀ ਹੈ ਸਾਲ 'ਚ। ਇਹ ਕੋਈ ਤਿੱਥ ਦੇ ਅਕੋਰਡਿੰਗ ਲੱਗਦੀ ਹੈ, ਜਾਣੀ ਇਹ ਨਹੀਂ ਹੈਗਾ ਵੀ ਜਦੋਂ ਮਰਜ਼ੀ ਲਗਾ ਲਓ, ਇੱਦਾਂ ਹੀ ਕੋਈ। ਮੈਨੂੰ ਜਾਣੀ ਇਹ ਤਾਂ ਫਿਲਹਾਲ ਪ੍ਰੋਪਰਲੀ ਯਾਦ ਨਹੀਂ ਵੀ ਕੀ ਹਿਸਾਬ ਕਿਤਾਬ ਜਿਹਾ, ਦਿਨ ਜਾਣੀ ਮੰਗਲਵਾਰ ਹੀ ਹੁੰਦਾ ਇਹ ਵੀ ਜਿੱਦਣ ਲੱਗਦੀ ਆ। ਬਸ ਜੀ ਅੱਗੇ ਇੱਕ ਲਾ ਲੈਂਦੇ, ਹੁਣ ਜਾਣੀ ਛੋਟੀ ਛੋਟੀਆਂ ਜਿਹੀਆਂ ਕਰਕੇ ਦੋ ਲਾ ਲੈਂਦੇ ਹੁੰਦੇ ਨੇ ਵੀ ਚਲੋ ਵਧੀਆ ਬਣ ਜਾਊਗੀ, ਤਾਂ ਕਰਕੇ ਬਸ ਉਹਨਾਂ ਨੇ ਅੱਗ ਬਾਲੀ ਹੋਈ ਸੀ ਅਤੇ ਇੱਥੇ ਭੈਣ ਹੋਣੀ ਲੱਗੇ ਸੀ ਮੰਨੀ ਉਹ ਕਰਨ, ਕਿਉਂਕਿ ਜੀ ਜਿਹੜੇ ਲੋਕ ਲਗਾਉਂਦੇ ਨੇ ਉਹਨਾਂ ਨੂੰ ਤਾਂ ਪਤਾ ਹੈ ਨਾ ਵੀ ਇਹਦੀ ਅੱਗ ਪਹਿਲਾਂ ਤਿਆਰ ਕਰਨੀ ਪੈਂਦੀ ਹੈ। ਜਦੋਂ ਅੱਗ ਸਾਰੀ ਬਲ ਕੇ ਧਰਤੀ ਗਰਮ ਹੋ ਜਾਂਦੀ ਹੈ ਨਾ, ਫਿਰ ਉੱਥੇ ਰੱਖ ਦਿੰਦੀ ਹੈ। ਇਹ ਆਪਣੇ ਹੈਗਾ ਏ ਬਲਦ ਆਪਣੇ, ਕਿਉਂਕਿ ਜਿਹੜਾ ਹਰਾ ਏ ਮਤਲਬ ਟੋਕਾ ਕੀਤਾ ਹੋਇਆ, ਉਹ ਆਪਣੇ ਮੋਟਰ ਤੋਂ ਹੀ ਜਾਂਦਾ ਏ ਹਜੇ ਵੀ। ਆਏ ਜੀ ਇੰਜਣ, ਜਿਹੜਾ ਪੁਰਾਣੇ ਇੰਜਣ ਹੁੰਦੇ ਸੀਗੇ, ਹੁਣ ਤਾਂ ਚਲੋ ਘਰ ਘਰ ਦੇ ਵਿੱਚ ਨਾ ਦੂਜੀਆਂ ਆ ਗਈਆਂ ਇਲੈਕਟ੍ਰੋਨਿਕ ਜਿਹੜੀਆਂ ਮੋਟਰਾਂ ਵੀ ਉਹ ਰੱਖੀਆਂ ਹੋਈਆਂ ਨੇ। ਇਹ ਆਪਣੇ ਐਵੇਂ ਇਹ ਟੋਕੇ ਵਾਲੀ ਮਸ਼ੀਨ ਆ ਅਤੇ ਇੰਜਣ ਇਹਦੇ 'ਤੇ ਵੀ ਹੁਣ ਸਾਡੇ ਜਾਣੀ ਆਏ ਆ ਵੀ ਆਪਣੇ ਮਤਲਬ ਜਿਵੇਂ ਸਾਡੇ ਸਾਰੇ ਘਰਾਂ ਦਾ ਸਾਂਝਾ ਹਰਾ ਟੋਕਾ ਹੋਇਆ ਹਵਾਇਆ ਹੀ ਘਰ ਪਹੁੰਚਦਾ ਏ, ਵੀ ਸਾਬਤਾ ਹਰਾ ਨਹੀਂ ਜਾਂਦਾ ਹੈਗਾ।
ਬਸ ਪੱਕਾ ਹੀ ਜਾਣੀ ਸ਼ੁਰੂ ਤੋਂ ਬਸ ਜਾਣੀ ਕੁਛ ਚੀਜ਼ਾਂ ਇੱਦਾਂ ਦੀਆਂ ਨੇ ਹੈ ਨਾ, ਵੀ ਜਿਵੇਂ ਜਿਵੇਂ ਚਲੋ ਇਹ ਆ ਵੀ ਗਾਹਾਂ ਗਾਹਾਂ ਪਸ਼ੂਆਂ ਦਾ ਘਟੀ ਜਾਂਦਾ ਹੋਈ ਜਾਂਦਾ, ਉਵੇਂ ਉਵੇਂ। ਜਾਂ ਇੱਕ ਤਾਇਆ ਜੀ ਹੁਣੀ ਉਹਨਾਂ ਨੇ ਆਪਦੀ ਅਲੱਗ ਕਰ ਲਈ, ਕਿਉਂਕਿ ਉਹ ਉਹਨਾਂ ਨੇ ਪਸ਼ੂ ਨੇ ਜਿਹੜੇ ਉਹ ਹੋਰ ਪਲਾਟ ਦੇ ਵਿੱਚ ਲੈ ਗਏ, ਜਿਹੜਾ ਤੁਹਾਨੂੰ ਅੱਗੇ ਮੈਂ ਸ਼ਾਇਦ ਦਿਖਾਇਆ, ਪਤਾ ਨਹੀਂ ਨਹੀਂ। ਇਹ ਆਪਣੇ ਜਿਹੜੀ ਨਾਲ ਲੱਗਦੀ ਸਾਰੀ ਜ਼ਮੀਨ ਆ, ਇਹ ਗੁਰਪ੍ਰੀਤ ਉਹਨਾਂ ਦਾ ਗੰਨਾ ਬੀਜਿਆ ਹੋਇਆ ਅਤੇ ਇਹ ਦੂਜੇ ਤਾਇਆ ਜੀ ਉਹਨਾਂ ਦੀ ਮੱਕੀ ਬੀਜੀ ਹੋਈ ਸੀ। ਅਤੇ ਇੱਕ ਆਪਣੇ ਜਿਹੜੀ ਇੱਧਰਲੀ ਸਾਈਡ ਤੁਹਾਨੂੰ ਦਿਖੀ ਹੋਊਗੀ ਮੋਟਰ, ਇੱਕ ਉਹ ਮੋਟਰ ਵਾਲੇ ਪੱਕਾ ਲਾਉਂਦੇ ਨੇ ਜੀ ਮੰਨੀ। ਬਸ ਜੀ ਇੱਥੇ ਜਿਹੜੀ ਆਪਣੇ ਉਹ ਲਾਈ ਸੀ ਪਾਥੀਆਂ ਦੀ ਧੂਣੀ ਲਾਈ ਹੋਈ ਸੀਗੀ, ਉਹ ਸਾਰੀ ਜਲ ਚੁੱਕੀ ਸੀ। ਉਹ ਜਲ ਕੇ ਬਸ ਹੁਣ ਲੱਗੇ ਸੀ ਉਹਨੂੰ ਅੱਗ ਨੂੰ ਪਰੇ ਕਰਨ, ਵੀ ਉਹ ਪਰੇ ਕਰਕੇ ਫਿਰ ਉਹਨੂੰ ਸਾਫ਼ ਕਰਕੇ ਇੱਥੇ ਰੱਖ ਹੋਊਗੀ ਮੰਨੀ। ਇੱਕ ਤਾਂ ਹਵਾ ਇੰਨੀ ਜ਼ਿਆਦਾ ਚੱਲਦੀ ਸੀ ਜੀ, ਜੇ ਤਾਂ ਆਪਾਂ ਮਤਲਬ ਜਿਵੇਂ ਰੋਡ 'ਤੇ ਜਾਂਦੇ ਹਾਂ ਉਦੋਂ ਤਾਂ ਲੱਗਦੀ ਸੀ ਬਹੁਤ ਜ਼ਿਆਦਾ ਗਰਮ, ਕਿਉਂਕਿ ਇੱਥੇ ਨਾ ਆਪਣੇ ਦਰੱਖਤ ਬਹੁਤ ਨੇ, ਜਾਣੀ ਬਹੁਤ ਸੰਘਣੀ ਛਾਂ ਜਿਹੀ ਆ ਇਹ ਮੋਟਰ 'ਤੇ, ਉਹਦੇ ਕਰਕੇ ਇੱਥੇ ਬਹੁਤ ਠੰਡੀ ਲੱਗਦੀ ਸੀ। ਬਸ ਆਹ ਮੰਨੀ ਜਿਹੜੀ ਬਣਾ ਕੇ ਉਹ ਰੱਖਤੀ ਸੀ, ਜਿਹੜੀ ਉਹ ਧਰਤੀ ਗਰਮ ਸੀ ਉੱਥੇ। ਬਸ ਹੁਣ ਇਹਦੇ ਉੱਪਰ ਫਿਰ ਜਿਹੜੀ ਇਹਦੇ ਵਿੱਚੋਂ ਜਲ ਚੁੱਕੇ ਨੇ, ਜਿਵੇਂ ਵਿੱਚੋਂ ਅੱਗ ਨਹੀਂ ਨਿਕਲਦੀ, ਵੀ ਉਹ ਸਾਰੇ ਰੱਖੇ ਜਾਂਦੇ ਨੇ। ਉਹ ਰੱਖ ਕੇ ਆਹ ਦੇਖੋ ਉਹਦੇ ਵਿੱਚ ਰੱਖਤੀ ਸੀ ਇਹ। ਹੁਣ ਇਹ ਸੀਗਾ ਵੀ ਜਦੋਂ ਇਹ ਥੋੜ੍ਹੀ ਜਿਹੀ ਦੇਰ ਰੱਖਣ ਤੋਂ ਬਾਅਦ ਵੀ ਫਿਰ ਦੇਖ ਲਾਂਗੇ ਅੱਗ ਫੋਲ ਕੇ ਵੀ ਕਿੰਨੀ ਕੁ ਬਣੀ ਆ, ਕਿਵੇਂ ਹਿਸਾਬ ਆ। ਕਿਉਂਕਿ ਜੀ ਇਹ ਸਾਨੂੰ ਸ਼ੁਰੂ ਤੋਂ ਹੀ ਮਤਲਬ ਜਿਵੇਂ ਇਹ ਹੋ ਜਾਂਦਾ ਸੀਗਾ ਵੀ ਬਹੁਤ ਚਾਅ ਹੁੰਦਾ ਸੀਗਾ ਨਾ। ਅੱਜ ਤਾਂ ਕਹਿੰਦੇ ਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਆਪਦਾ ਬਚਪਨ ਵਾਪਸ ਆ ਗਿਆ ਹੈ ਨਾ, ਬਹੁਤ ਚਾਅ ਹੁੰਦਾ ਸੀਗਾ। ਚਲੋ ਇਹ ਹੋ ਜਾਂਦਾ ਹੈ ਨਾ ਵੀ ਇਹਦੇ ਵਿੱਚ ਚਾਅ, ਜਿਵੇਂ ਹੁਣ ਕਈ ਅਗਲਾ ਕਹਿੰਦਾ ਵੀ ਇਹਦੇ ਵਿੱਚ ਚਾਅ ਵਾਲੀ ਕਿਹੜੀ, ਪਰ ਸਾਨੂੰ ਇਹ ਹੋ ਜਾਂਦਾ ਸੀਗਾ ਵੀ ਜਿਵੇਂ ਹੁਣ ਸਾਲ ਦੇ ਵਿੱਚ ਇੱਕ ਗੇੜਾ ਲੱਗਣਾ ਹੈ ਨਾ, ਮੋਟਰ 'ਤੇ ਜਾਣ ਦਾ ਬਹੁਤ ਐਂ ਹੁੰਦਾ ਸੀਗਾ। ਇਹ ਛੋਟੀਆਂ ਛੋਟੀਆਂ ਚੀਜ਼ਾਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਬਹੁਤ ਸਾਰੀਆਂ ਖੁਸ਼ੀਆਂ ਦਿੰਦੀਆਂ ਨੇ ਹੈ ਨਾ, ਜੇ ਅਗਰ ਆਪਾਂ ਖੁਸ਼ ਹੋਣਾ ਏ। ਜੇ ਨਹੀਂ ਖੁਸ਼ ਹੋਣਾ ਤਾਂ ਚਾਹੇ ਜਿੱਡੀਆਂ ਮਰਜ਼ੀ ਵੱਡੀਆਂ ਖੁਸ਼ੀਆਂ ਮਿਲ ਜਾਣ। ਆਪਦੇ ਆਪ ਨੂੰ ਹਮੇਸ਼ਾ ਖੁਸ਼ ਰੱਖਿਆ ਕਰੋ, ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚੋਂ ਆਪਦੀਆਂ ਖੁਸ਼ੀਆਂ ਲੱਭਿਆ ਕਰੋ ਹੈ ਨਾ। ਮੰਨੀ ਬਣ ਗਈ ਸੀ, ਪਰ ਉਹਨੂੰ ਸੇਕ ਥੋੜ੍ਹਾ ਜ਼ਿਆਦਾ ਲੱਗਿਆ ਹੋਇਆ ਸੀਗਾ, ਉਹਦੇ ਕਰਕੇ ਕਲਰ ਥੋੜ੍ਹਾ ਜ਼ਿਆਦਾ ਸੀ, ਕਿਉਂਕਿ ਜਿਵੇਂ ਹਵਾ ਤੁਹਾਨੂੰ ਦੱਸਿਆ ਨਾ, ਹਵਾ ਜ਼ਿਆਦਾ ਤੇਜ਼ ਚੱਲਦੀ ਸੀ, ਉਹਦੇ ਕਰਕੇ ਫਿਰ ਜਿਵੇਂ ਹਵਾ ਦੇ ਨਾਲ ਫਿਰ ਅੱਗ ਵੀ ਜ਼ਿਆਦਾ ਮੱਘਦੀ ਆ ਹੈ ਨਾ, ਚਾਹੇ ਉਹ ਵੀ ਸੀ। ਬਸ ਜੀ ਫਿਰ ਇੱਥੇ ਮੰਨੀ ਬਣੀ ਤੋਂ ਸਾਰੀ ਕਟਿੰਗ ਕਰਕੇ ਫਿਰ ਅਸੀਂ ਨਾ ਇੱਕ ਮਤਲਬ ਜਿਵੇਂ ਆਪਣੇ ਨੱਕੇ ਹੁੰਦੇ ਨੇ ਨਾ, ਉਹਦੇ 'ਤੇ ਮੱਥਾ ਟੇਕਦੇ ਹਾਂ। ਪਰ ਉਹ ਚੀਜ਼ ਦਾ ਮੈਨੂੰ ਵੀ ਅਫਸੋਸ ਹੈ ਇਹ ਗੱਲ ਦਾ ਹੈ ਨਾ, ਵੀ ਉਹ ਵੀਡੀਓ ਬਣਾਈ ਸੀ, ਪਤਾ ਨਹੀਂ ਸ਼ਾਇਦ ਮੇਰੇ ਤੋਂ ਕਿਵੇਂ ਡਿਲੀਟ ਹੋ ਗਈ ਜਾਂ ਕੀ ਆ ਕੀ ਨਹੀਂ, ਮੈਂ ਸ਼ਾਇਦ ਪੁਰਾਣੀਆਂ ਕਰਦੀ ਸੀ ਜਾਂ ਕਿਵੇਂ ਹੋਇਆ ਕੀ ਨਹੀਂ, ਪਰ ਮੈਨੂੰ ਇਹਦਾ ਅਫਸੋਸ ਬਹੁਤ ਜ਼ਿਆਦਾ ਇਹ ਚੀਜ਼ ਦਾ ਹੈ ਨਾ।
ਵੀ ਮੈਨੂੰ ਉਹ ਗੱਲ ਹੋ ਗਈ ਵੀ ਮੈਨੂੰ ਹਮੇਸ਼ਾ ਹੀ ਅਫਸੋਸ ਰਹੂਗਾ ਇਹ ਚੀਜ਼ ਦਾ ਨਾ। ਪਰ ਉਹਦੇ ਵਿੱਚ ਮੇਰੀ ਸਾਰੀ ਫੈਮਿਲੀ ਹੈ ਨਾ, ਸਾਰਿਆਂ ਦੀ ਵੀਡੀਓ ਬਣੀ ਹੋਈ ਸੀਗੀ, ਉਹ ਡਿਲੀਟ ਹੋ ਗਈ। ਬਸ ਉੱਥੇ ਅਸੀਂ ਸਾਰਿਆਂ ਨੇ ਮੱਥਾ ਟੇਕ ਕੇ, ਸਾਰੇ ਮੱਥਾ ਟੇਕ ਕੇ, ਮੰਨੀ ਖਾ ਕੇ, ਚਾਹ ਪੀ ਕੇ ਫਿਰ ਉੱਥੋਂ ਘਰ ਪਹੁੰਚੇ ਸੀਗੇ। ਬਸ ਫਿਰ ਆ ਸ਼ਾਮ ਨੂੰ ਥੋੜ੍ਹੇ ਬਹੁਤੇ ਜਿਹੜੇ ਦਾਲ ਸਬਜ਼ੀ ਬਣਾਉਣੀ ਸੀ, ਹੋਰ ਜਿਹੜੇ ਕੰਮ ਕਾਰ ਉਹ ਕੀਤੇ। ਬਸ ਜੀ, ਇੱਥੇ ਹੁਣ ਆਪਾਂ ਕਰਦੇ ਹਾਂ ਅੱਜ ਦੇ ਬਲੌਗ the and. ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਪਲੀਜ਼। ਖੁਸ਼ ਰਹੋ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਣੋ। Love you all.